Rani ਕੀ ਕਰੀ ਜਾਂਦੀ ਆ ਪੁੱਤ?
ਬਾਪੂ ਮੈਂ ਨਾ ਇਹ ਕਣਕ ਧੋਤੀ ਸੀਗੀ, ਮੈਂ ਕਿਹਾ ਚੱਲ ਹੁਣ ਗ੍ਰੈਂਡ ਹੋ ਜੂਗੀ ਧੋ ਕੇ।
ਅੱਛਾ, ਆਟਾ ਮੁੱਕ ਗਿਆ ਸੀ?
ਹਾਂ ਬਾਪੂ, ਤੂੰ ਸਲਾਬੀ ਜੇ ਮੈਂ ਕਿਹਾ ਹੁਣ ਮੀਂਹ ਆਈ ਜਾਂਦਾ ਤੇ ਅੱਜ ਦਾ ਦਿਨ ਧੁੱਪ ਤਾਂ ਫਿਰ ਲੱਗਣੀ ਨਹੀਂ।
ਅੱਛਾ, ਚੱਲ ਕੋਈ ਨਹੀਂ, ਕੱਲ ਨੂੰ ਸੁੱਕ ਜੂ, ਧੁੱਪੇ ਪਾ ਦੀ। ਚਲ ਆ ਉਰੇ ਆ ਪੁੱਤ, ਇੱਥੇ ਬੈਠ ਤੂੰ, ਗਰਮੀ ਆ ਬਾਹਲਾ, ਕੰਮ ਕਰ ਕਰਦੀ ਆ। ਉਰੇ ਆ ਬੈਠ ਇੱਥੇ। ਬੰਟੀ ਵੀ ਆਉਂਦਾ ਖੇਤੋਂ, ਕੋਈ ਗੱਲ ਕਰਦੇ ਆ ਪੁੱਤ, ਬੈਠ ਕੇ ਇੱਥੇ ਬਹਿ ਜਾ ਪੁੱਤ। ਬੰਟੀ ਸੌਖੀ ਐ?
ਕਿਵੇਂ ਬਾਪੂ, ਸੁੱਖ ਹੈ? ਠੀਕ ਹੈ। ਬੰਟੀ ਤਾਂ ਖੇਤ ਗਏ ਸੀ ਤੁਸੀਂ?
ਹਾਂ, ਬੰਟੀ ਖੇਤ ਖਾਲ ਘੜੀ ਜਾਂਦਾ ਸੀਗਾ ਤੇ ਉਹ ਪਾਣੀ ਲਾਉਣਾ, ਫਿਰ ਖੱਬਲ ਜਾ ਬਾਹਲਾ ਹੋਇਆ ਪਿਆ ਸੀ, ਮੈਂ ਉਹਨਾਂ ਕਿਹਾ ਘੜ ਲਾ।
ਅੱਛਾ।
ਫਿਰ ਉਹ ਤੇਰਾ ਬਾਪੂ ਆਇਆ ਸੀ, ਮੈਂ ਤਾਂ ਘਰੇ ਆ ਗਿਆ ਸੀ ਉਦੋਂ।
ਅੱਛਾ ਬਾਪੂ, ਕੀ ਕਹਿੰਦੇ ਸੀਗੇ?
ਹਾਂ, ਚੱਲ ਆ ਗਿਆ ਬੰਟੀ ਵੀ, ਕੋਈ ਨਹੀਂ।
ਅੱਛਾ,
ਹੋਰ ਬਾਪੂ ਕਿਵੇਂ ਬੈਠੇ ਇੱਥੇ?
ਠੀਕ ਆ। ਉਹ Rani ਤੇ ਮੈਂ ਗੱਲਾਂ ਕਰਦੇ ਸੀ ਬੈਠੇ।
ਤੁਸੀਂ ਬਹਿ ਜਾਓ। ਹੂੰ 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 ਬਹਿ ਜਾਓ ਤੁਸੀਂ, ਕੋਈ ਨਾ, ਬਹਿ ਜਾਓ ਬਹਿ ਜਾਓ।
ਹਾਂ, ਬਹਿ ਜਾ ਪੁੱਤ।
ਹੋਰ
ਠੀਕ।
ਬਾਪੂ ਜੀ ਕਹਿੰਦੇ ਗੱਲ ਕਰਨੀ, ਮੈਨੂੰ ਥੋੜਾ ਜਿਹਾ ਟੈਨਸ਼ਨ ਹੋ ਗਈ, ਮੈਂ ਕਿਹਾ ਕੀ ਗੱਲ ਹੈਗੀ।
ਕੀ ਗੱਲ ਹੋ ਗਈ?
ਗੱਲ ਯਾਰ ਪੁੱਤ ਐ, ਤੇਰੀ ਮਾਂ ਵੀ ਹਰ ਟਾਈਮ ਝੱਜੂ ਜਾ ਪਾਈ ਰੱਖਦੀ ਆ ਘਰੇ। ਉਹ ਤੇਰਾ ਸਹੁਰਾ ਆਇਆ ਸੀਗਾ, ਉਹਦੇ ਵੀ ਵਿਚਾਰੇ ਦੇ ਆਉਂਦੇ ਗਲ 'ਚ ਪੈ ਗਈ, ਨਾ ਚਾਹ ਨਾ ਪਾਣੀ।
ਉਹਦਾ ਤਾਂ ਪਤਾ ਹੀ ਆ ਬਾਪੂ ਤੈਨੂੰ, ਕੀ ਕਹਿ ਸਕਦੇ ਇਹਨੂੰ।
ਹਾਂ, ਤੇ ਆਪਾਂ ਮੈਂ ਯਾਰ ਫਿਰ ਜਿਵੇਂ ਉਹ ਇੱਕ ਪਾਸੇ ਤੇਰੀ ਮਾਂ ਵੀ ਸਹੀ ਹੈ ਯਾਰ, ਵੀ ਘਰੇ ਥੋੜਾ ਰੌਣਕ ਹੋਵੇ, ਚਹਿਲ ਪਹਿਲ ਹੋਵੇ, ਬੱਚੇ ਬੱਚੇ ਹੋਣ। ਫਿਰ ਉਹ ਇੱਕ ਪਾਸੇ ਤੇਰੀ ਮਾਂ ਵੀ ਸਹੀ ਹੈ, ਹੁਣ ਤੈਨੂੰ ਪਤਾ ਹੀ ਆ ਬੁੜੀਆਂ ਚ ਉੱਠਦੀ ਬੈਠਦੀ ਆ, ਸੌ ਬੁੜੀਆਂ ਤਾਨੇ ਮਿਹਣੇ ਮਾਰਦੀਆਂ ਹੈ, ਤੇ ਉਸ ਕਰਕੇ ਨਹੀਂ ਮੈਂ ਤਾਂ ਪੁੱਤ ਤੇਰੇ ਪੱਖ ਦੇ ਹੀ ਆ, ਮੈਂ ਤਾਂ ਤੈਨੂੰ ਕਹਿਣਾ ਮੈਂ, ਪਰ ਤੇਰੀ ਮਾਂ ਨਾਲ ਵੀ ਸਾਰੀ ਉਮਰ ਕੱਢੀ ਆ ਯਾਰ, ਉਹਦਾ ਵੀ ਦੇਖ- ਦੇਖਣਾ ਪੈਂਦਾ ਨਾ।
ਬਾਪੂ ਤੂੰ ਤਾਂ ਐ ਨਾ ਕਹਿ ਯਾਰ, ਤੂੰ ਤਾਂ ਮਾੜਾ ਜਿਹਾ ਸਮਝ ਹੈਂ।
ਉਹ ਹੁਣ ਕਹਿੰਦੀ, ਉਹ ਵੀ ਹੁਣ ਕੱਲ ਡੁਸਕਦੀ ਸੀ ਮੇਰੇ ਕੋਲੇ, ਮੈਨੂੰ ਕਹਿੰਦੀ ਤੂੰ ਉਹਨਾਂ ਦੀ ਸਾਈਡ ਹੀ ਲੈਂਦਾ ਰਹਿੰਦਾ, ਮੇਰੇ ਨਾਲ ਸਾਰੀ ਉਮਰ ਕੱਢ ਲਈ ਤੇ ਮੇਰਾ ਪੱਖ ਹੀ ਨਹੀਂ ਲੈਂਦਾ ਤੂੰ, ਹੈ ਵੀ ਮੇਰੇ ਨਾਲ ਕੋਈ ਹਨੇ।
ਹੁਣ ਉਹ 'ਚ ਆਪਾਂ ਕੀ ਕਰ ਸਕਦੇ ਹਾਂ, ਇਹਦਾ ਹੁਣ ਪਰਮਾਤਮਾ ਹੱਥ ਆ ਸਾਰਾ ਕੁਛ।
ਹਾਂ, ਉਹ ਹੈ ਤਾਂ ਪੁੱਤ ਮੈਨੂੰ ਵੀ ਪ੍ਰਮਾਤਮਾ ਤੇ ਭਰੋਸਾ ਹੈ ਵੀ ਉਹ ਹੋ ਜੂ।
ਹੁਣ ਆਪਾਂ ਉਹ 'ਚ ਆਪਣਾ ਬੰ ਹੂੰ
ਚੱਲ ਫੇਰ ਦੇਖ ਲੈਂਦੇ ਹਾਂ, ਜੇ ਤੁਹਾਡੀ ਰਜਾਮੰਦੀ ਹੈ ਤਾਂ ਫਿਰ ਆਪਾਂ ਉਹ ਜਿਵੇਂ ਤੇਰੀ ਮਾਂ ਦੀ ਉਵੇਂ ਕਰ ਲੈਂਦੇ ਹਾਂ।
ਹੁਣ ਤੂੰ ਕਹਿਣਾ ਕੀ ਚਾਹੁੰਦਾ ਮੈਨੂੰ ਸਾਫ਼ ਸਾਫ਼ ਦੱਸ ਬਾਪੂ।
ਕਹਿਣਾ ਤਾਂ ਉਵੇਂ ਹੀ ਆ ਯਾਰ, ਜਿਵੇਂ ਤੇਰੀ ਮਾਂ ਨੇ ਤੈਨੂੰ ਦੱਸਿਆ ਤਾਂ ਹੈ, ਵੀ ਚੱਲ ਆਪਾਂ ਇਹ ਵੀ ਆਪਣੀ ਧੀ ਆ, ਆਪਣੇ ਘਰੇ ਰਹੂ, ਵੀ ਚੱਲ ਹੋਰ ਤੇਰਾ ਬੰਨ ਸੁੱਭ ਕਰ ਲਈਏ।
ਹੋਰ ਉਹ ਗੱਲਾਂ ਨੇ। ਦੇਖ ਬਾਪੂ, ਇਹ ਕੋਈ ਫੈਸਲਾ ਇਕੱਲਾ ਤਾਂ ਲੈ ਨਹੀਂ ਸਕਦਾ ਹਨਾ।
ਹਾਂ,
ਆਹ ਖੜੀ ਆ ਤੁਹਾਡੇ ਸਾਹਮਣੇ, ਪੁੱਛ ਲਓ ਕਿਵੇਂ ਕਹਿੰਦੀ ਆ ਹਨਾ।
ਚੱਲ ਇਹਦੇ ਨਾਲ ਤਾਂ ਮੈਂ ਕੀ ਗੱਲ ਕਰਨੀ ਆ, ਆਪਣੀ ਨੂੰਹ ਧੀ ਹੈਗੀ। ਹੁਣ ਤੂੰ ਹੁਣ ਮੇਰੇ ਆਪਾਂ ਦੋਨੇ ਪਿਓ ਪੁੱਤ ਗੱਲ ਕਰ ਲਈਏ ਜਿਹੜੀ, ਉਹਦੇ 'ਚ ਅਲੱਗ ਰਾਜ ਆ ਗੱਲ 'ਚ।
ਹੁਣ ਐ ਨਾ ਐਡਾ ਕੋਈ ਉਹ ਮੈਂ ਇਕੱਲਾ ਨਹੀਂ ਕਰ ਸਕਦਾ, ਮੈਂ ਹੁਣ ਇੱਥੇ ਕਿਸੇ ਨੂੰ ਲਿਆ ਕੇ ਖੜਾ ਦਾਂ ਹਨਾ।
ਹਾਂ,
ਵੀ ਤੁਹਾਡੇ ਹੁਣ ਤੁਸੀਂ ਜਿਹੜੀ ਗੱਲ ਮੂੰਹ 'ਤੇ ਹੋ ਜੇ, ਗੱਲ ਖੋਲ੍ਹ ਕੇ ਹੋ ਜੇ।
ਚੱਲ ਹਾਂ, ਉਹ ਤਾਂ ਠੀਕ।
ਹੁਣ ਕੱਲ੍ਹ ਨੂੰ ਇਹ ਵੀ ਨਹੀਂ ਆਪਾਂ ਨੂੰ ਕੋਈ।
ਉਹ ਮੈਂ ਤਾਂ ਹੁਣ ਪੁੱਤ ਦੋਨੇ ਪਾਸੇ ਫਸਿਆ, ਉਧਰ ਤੇਰੀ ਮਾਂ ਮੇਰੇ ਨਾਲ ਕਲੇਸ਼ ਕਰਦੀ ਐ, ਉਧਰ ਹੁਣ ਮੈਂ ਤੈਨੂੰ ਪੁੱਤ ਬਰਾਬਰ ਦਾ ਤੂੰ, ਮੈਂ ਤੇਰਾ ਵੀ ਦੇਖਣਾ। ਮੈਂ ਤਾਂ ਹੁਣ ਦੋਨੇ ਪਾਸੇ ਫਸਿਆ ਵਾਂ, ਹੁਣ ਮੈਂ ਦੱਸ ਕਿੱਧਰ ਜਾਵਾਂ?
ਹੈਂ, ਮੈਂ ਤਾਂ ਤੁਹਾਨੂੰ ਦੋਨਾਂ ਨੂੰ ਕਹਿਣਾ।
ਚੱਲ ਫਿਰ ਤੂੰ ਹੀ ਦੱਸ ਦੇ ਯਾਰ, ਬਾਪੂ ਨੂੰ ਕਹਿ ਕੇ ਇੱਕ ਪਾਸਾ ਕਰ, ਕਿਉਂ ਇਹਨਾਂ ਨੇ ਰੋਜ਼ ਰੋਜ਼ ਦਾ ਕਲੇਸ਼ ਉਹੀ।
ਹੂੰ, ਚੱਲ ਤੂੰ ਦੱਸ ਦੇ ਪੁੱਤ ਓਏ ਕੀ ਕਿਵੇਂ।
ਦੇਖ ਲਓ ਬਾਪੂ ਜੀ, ਤੁਸੀਂ ਕਿਹੜਾ ਕੋਈ ਘਰ ਲਈ ਮਾੜਾ ਹੀ ਸੋਚਦੇ ਹੋਗੇ, ਤੇ ਜੇ ਆਪਣੇ ਘਰ 'ਚ ਖੁਸ਼ੀ ਆ ਸਕਦੀ ਹੈ, ਇਸ ਤੋਂ ਵੱਡਾ ਤਾਂ ਕੀ ਹੋ ਸਕਦਾ। ਬਾਕੀ ਤੁਸੀਂ ਆਪ ਸਿਆਣੇ ਬਾਪੂ ਜੀ, ਤੁਹਾਡਾ ਜੋ ਵੀ ਫੈਸਲਾ ਸਿਰ ਮੱਥੇ ਹੈ। ਤੁਸੀਂ ਕਿਹੜਾ ਮੈਨੂੰ ਘਰੋਂ ਕੱਢ ਰਹੇ ਹੋ, ਸਿਰਫ ਇਸ ਘਰ ਦੀ ਦੇਹਲੀ ਵਧਣ ਵਾਸਤੇ ਹੀ ਕੋਈ ਵੀ ਫੈਸਲਾ ਲਓਗੇ। ਠੀਕ ਹੈ ਬਾਪੂ ਜੀ?
ਤੇਰਾ ਦਿਮਾਗ ਖਰਾਬ ਆ? ਕੀ ਬੋਲੀ ਜਾਂਦੀ ਤੂੰ ਇਹ? ਸੋਚ ਸਮਝ ਕੇ ਫੈਸਲਾ ਲੈ ਜੋ ਵੀ ਲੈਣਾ। ਤੂੰ ਜੋ ਅੱਜ ਕਹਿ ਰਹੀ ਆ ਨਾ, ਕਹਿਣ 'ਚ ਆਸਾਨ ਆ, ਜਦੋਂ ਕੋਈ ਇੱਥੇ ਦੂਜੀ ਆ ਗਈ ਫਿਰ ਤੁਸੀਂ ਕਲੇਸ਼ੋ ਕਲੇਸ਼ੀ ਹੋਏ ਰਹਿਣਾ।
ਚੱਲ ਕੋਈ ਨਾ ਪੁੱਤ, ਆਪਣੀ ਰਾਣੀ ਧੀ ਦਾ ਤਾਂ ਸੁਭਾਅ ਬਹੁਤ ਠੰਡਾ ਹੈਗਾ, ਇਹਨੇ ਉਹ ਕਰ ਲੈਣਾ, ਸਾਰਾ ਸੰਭਾਲ ਲੈਣਾ ਆਪੇ।
ਬਾਪੂ ਇਹਦਾ ਸੁਭਾਅ ਤਾਂ ਠੰਡਾ, ਹੁਣ ਮੂਹਰਲੀ ਦਾ ਨਹੀਂ ਨਾ ਪਤਾ ਜਿਹੜੀ ਲੈ ਕੇ ਆਉਣਗੇ ਉਹ ਕਿਹੋ ਜਿਹੇ ਸੁਭਾਅ ਦੀ ਹੋਊਗੀ।
ਉਹ ਕੋਈ ਨਹੀਂ, ਐਡਜਸਟ ਕਰ ਲੂਗੀ ਰਾਣੀ, ਬਹੁਤ ਠੰਡੇ ਸੁਭਾਅ ਦੀ ਹੈ, ਕੋਈ ਨਹੀਂ ਹੋ ਜਾਊਗਾ ਘਰੇ।
ਮੈਨੂੰ ਨਾ ਜਿੰਨਾ ਤੁਸੀਂ ਆਸਾਨ ਆਸਾਨ ਤਰੀਕੇ ਨਾਲ ਇਹਨੂੰ ਕਹਿ ਰਹੇ ਹੋ, ਇਹ ਇੰਨਾ ਆਸਾਨ ਹੁੰਦਾ ਨਹੀਂ ਬਾਪੂ। ਮੈਨੂੰ ਪਤਾ ਇਹ ਬਾਅਦ 'ਚ ਗੱਲਾਂ ਮੁੱਦੇ 'ਤੇ ਆ ਕੇ ਨਾ ਮੌਕੇ ਦੇ ਐਂਡ 'ਤੇ ਮੈਂ ਹੀ ਇਹਨਾਂ ਦੋਨਾਂ 'ਚ ਪਿਸਣਾ।
ਚਲ ਕੋਈ ਨਹੀਂ, ਉਹ ਆ ਫਿਰ ਇਹ ਤੇ ਤਾਂ ਮਜਬੂਰੀ ਆ ਵਿਚਾਰੀ ਦੀ, ਹੁਣ ਇਹ ਤਾਂ ਇਹ ਕਿਧਰੇ ਨਹੀਂ ਜਾ ਸਕਦੀ, ਨਾ ਆਪਾਂ ਇਹਨੂੰ ਉਹ ਭੇਜ ਸਕਦੇ ਆ ਕੋਈ।
ਉਹ
ਉਹਦੇ ਵਿਚਾਰੀ ਨੇ ਘਰ ਆਪਣੇ ਮੁੱਢ ਤੋਂ ਘਰੇ ਆ ਕੇ ਪੈਰ ਪਾਇਆ।
ਉਹ ਜਦੋਂ ਸਾਨੂੰ ਕੋਈ ਪ੍ਰੋਬਲਮ ਨਹੀਂ ਯਾਰ, ਪਤਾ ਨਹੀਂ ਤੁਸੀਂ ਕਿਉਂ ਪਿੱਛੇ ਪਏ ਹੋ ਇਹ ਗੱਲ ਦੇ।
ਉਹ ਤਾਂ ਪੁੱਤ ਹੁਣ ਤੇਰੀ ਮਾਂ ਨੂੰ ਵੀ ਦੇਖ, ਤੇਰੀ ਮਾਂ ਨਹੀਂ ਦੇਖ, ਹਰ ਟਾਈਮ ਕਲੇਸ਼ ਰੱਖਦੀ ਆ ਉਹ ਘਰੇ। ਕਲੇਸ਼ ਮਾੜਾ ਹੁੰਦਾ ਪੁੱਤ ਘਰੇ।
ਚੱਲ ਯਾਰ ਤੁਸੀਂ ਆਪਦੀ ਮਰਜ਼ੀ ਕਰਿਓ, ਮੈਨੂੰ ਦੱਸ ਦਿਓ।
ਚਲੋ ਬਾਪੂ ਜੀ, ਮੈਂ ਵੀ ਕੰਮ ਧੰਦਾ ਕਰ ਲਾਂ।
ਚੰਗਾ ਪੁੱਤ, ਠੀਕ ਆ ਭਰਾਵਾ, ਜਦੋਂ ਧੀਆਂ ਪੁੱਤਾਂ ਦੇ ਵਿਚਾਲੇ ਮੈਂ ਫਸਿਆ ਵਾਂ। ਚਲੋ ਦੇਖਦੇ ਆਂ, ਪਰਮਾਤਮਾ ਅੱਗੇ ਅਰਦਾਸ ਕਰਾਂਗੇ ਜਾ ਕੇ ਵੀ ਸੱਚੇ ਪਾਤਸ਼ਾਹ ਸਾਡੇ ਘਰੇ ਖੁਸ਼ੀਆਂ ਬਖਸ਼ੋ। ਚਲੋ ਚੱਲਦੇ ਆ, ਕੰਮ ਧੰਦਾ ਕਰਦੇ ਆਂ ਕੋਈ।
ਲੈ, ਰੱਬ ਵੀ ਪੂਰਾ ਖੁਸ਼ ਹੋ ਰਿਹਾ। ਵੇਖ ਲਾ ਮੀਂਹ ਆ ਗਿਆ, ਮੈਨੂੰ ਤਾਂ ਲੱਗਦਾ ਦੇਹ ਵਧੂਗੀ ਮੇਰੀ ਹੈ। ਚੱਲ ਦੇਖਾਂ ਜਾ ਕੇ ਨੂੰਹ ਰਾਣੀ ਨੂੰ ਚਾਹ ਪਾਣੀ ਪੁੱਛਾਂ, ਵਿਚਾਰੀ ਬੈਠੀ ਆਈ ਕਦੋਂ ਦੀ। ਦੇਖਾਂ ਪਤਾ ਹਤਾ ਲਾਵਾਂ, ਵਿਚਾਰੀ ਬੈਠੀ ਐ ਭੁੱਖੀ ਤੇ ਹਾਈ ਮੇਰੀ ਤਾਂ ਨੂੰਹ ਤਾਂ ਦੇਖ ਕੇ ਵਾਲਾ ਹੀ ਮਨ ਖੁਸ਼ ਹੋਇਆ।
ਮਾੜਾ ਮੋਟਾ ਹੀ ਕੰਮ ਹੁੰਦਾ ਘਰੇ।
ਸ੍ਰੀ ਅਕਾਲ ਪੁੱਤ, ਠੀਕ ਆ?
ਬਹਿ ਜਾ ਬੀਬੀ।
ਬੈਠੀ ਬੇ ਤੂੰ ਇੱਥੇ ਹੀ ਬੈਠਾ ਰਹੇਂਗਾ, ਕੋਈ ਕੰਮ ਕੁੰਮ ਕਰ ਲਿਆ ਕਰ।
ਕੋਈ ਨੀ, ਕੰਮ ਹੀ ਕਰਦੇ ਸੀ ਇਹਦਾ, ਅਸੀਂ ਕੋਈ ਗੱਲ ਕਰ ਰਹੇ ਸੀਗੇ।
ਅੱਛਾ।
ਮੈਂ ਤੁਹਾਨੂੰ ਦੱਸ ਰਿਹਾ ਸੀ, ਮੈਂ ਆਪਣੇ ਕੋਈ ਬਾਹਲਾ ਕੰਮ ਨਹੀਂ ਹੁੰਦਾ, ਬਸ ਇੱਕ ਮੇਰੀ ਮਾਂ, ਇੱਕ ਮੇਰਾ ਪਿਓ ਆ, ਬਸ ਇਹਨਾਂ ਦੀ ਸੇਵਾ ਕਰਨੀ ਆ।
ਬੇ ਤੇਰੀ ਕੱਲੀ ਦੀ ਮਾਂ ਨਹੀਂ, ਇਹਦੀ ਵੀ ਆ ਨਾਲ।
ਹਾਂ, ਇਹਨਾਂ ਦੀ ਸੇਵਾ ਕਰਨੀ, ਇਹਨੂੰ ਉਹੀ ਸਮਝਾਉਣਾ ਮੈਂ।
ਤੂੰ ਐਂ ਕਹਿ ਆਪਣੀ ਮਾਂ।
ਹਾਂ।
ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਸਾਂਭ ਲਊ ਸਾਰਾ ਕੁਝ।
ਚੱਲ ਚੰਗਾ ਹੈ, ਤਾਂ ਮੇਰੀ ਧੀ ਬਥੇਰੀ ਸਿਆਣੀ ਐ।
ਹਾਂ।
ਹੈ ਰੌਠੀ ਐ ਦੇਖ, ਉਹ ਤਾਂ ਐ ਰਹਿੰਦੀ ਸੀ ਮੱਚੀ ਸੜੀ ਜੀ, ਬੋਲਦੀ ਨੀ ਸੀ, ਗੱਲ ਨਹੀਂ ਸੀ ਕਰਦੀ ਮੇਰੇ ਨਾਲ ਜਮੀ।
ਹੂੰ। ਚੱਲ ਤੂੰ ਹੁਣ ਉਹ ਨਾ ਕਰ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਵੋ। ਮੈਨੂੰ ਪਤਾ ਜਿਹੜੀ ਵੀ ਤੁਹਾਡੇ ਮਨ ਦੀ ਰੀਝ ਹੈਗੀ ਆ ਨਾ, ਸਾਰੀ ਪੂਰੀ ਹੋਊਗੀ। ਤੇ ਬਸ ਤੁਸੀਂ ਨਾ ਦੀਦੀ ਨਾਲ ਥੋੜਾ ਜਿਹਾ ਘੱਟ ਲੜਿਆ ਕਰੋ, ਬਾਕੀ ਤੁਸੀਂ ਮੇਰੇ ਤੇ ਛੱਡ ਦਿਓ।
ਲੈ ਉਹ ਵੀ ਆ ਗਈ, ਚੱਲ ਕੋਈ ਨੀ, ਤੁਸੀਂ ਬੈਠ ਕੇ ਕਰੋ ਗੱਲਾਂ।
ਜੀ ਮੂੰਹ ਮਿੱਠਾ ਕਰਾ ਦੂੰ ਮੰਮੀ ਦੀਦੀ ਦਾ।
ਮੈਂ
ਤੁਸੀਂ ਕਿੱਥੇ ਚੱਲੇ?
ਮੈਂ ਆਉਣਾ ਬਸ, ਕੋਈ ਨਹੀਂ, ਤੁਸੀਂ ਬੈਠ ਕੇ ਕਰੋ ਗੱਲਾਂ ਇਹਨੇ।
ਦੀਦੀ ਮਠਿਆਈ ਖਾ ਲੈ।
ਕੋਈ ਗੱਲ ਨਹੀਂ, ਖਾ ਲਓ।
ਖਾਈ ਨਾ ਪੁੱਤ ਰੱਖ ਕੇ। ਜੇ ਮੇਰੀ ਗੱਲ ਸੁਣ, ਇਹਦੇ ਹੱਥ ਦੀ ਮਠਿਆਈ ਖਾ ਲਈ, ਆਪਣੇ ਘਰ ਤਾਂ ਕੁਛ ਨਹੀਂ ਹੈਗਾ। ਜਿੱਦੇ ਤੂੰ ਆਈ ਸੀ ਨਾ ਤੇ ਚਾਨਣ ਆਇਆ ਹੁੰਦਾ ਸੀ ਘਰ ਦੇ ਵਿੱਚ। ਪੁੱਤ, ਤੇਰੇ ਤੇ ਮੈਨੂੰ ਪੂਰਾ ਮਾਣ ਹੈਗਾ ਹੈ ਵੀ ਹੁਣ ਆਪਣੇ ਘਰ ਦੇ ਵਿੱਚ ਚਾਨਣ ਹੋ ਜਾਊਗਾ। ਤੇ ਤੂੰ ਇਹਦੀ ਮਠਿਆਈ ਮਠੂਈ ਪਰੇ ਰੱਖ, ਪਾਣੀ ਪੀਣਾ ਆਪਣੇ।
ਕਿਉਂ ਮੰਮੀ ਜੀ, ਕੀ ਗੱਲ ਹੋ ਗਈ?
ਨਹੀਂ ਪੁੱਤ, ਮੇਰੇ ਤਾਂ ਬਸ ਹੁਣ ਤਾਂ ਆਪਦੇ ਆਪ ਨੂੰ ਤਾਂ ਬਾਹਲੀ ਸ਼ਰੀਫ ਕਹਾਉਂਦੀ ਆ, ਮੈਂ ਬਾਹਲੀ ਸ਼ਰੀਫ ਹਾਂ ਤੇ ਆਪਣੇ ਮੂੰਹ ਤੇ ਪੁੱਤ ਬਣਦੀ ਆ ਸ਼ਰੀਫ। ਆ ਮੁੰਡਾ ਇਹ ਦੇਖ ਲੈ ਉੱਠ ਕੇ ਪਤਾ ਨੀ ਕਿੱਧਰ ਭੱਗ ਗਿਆ। ਤੂੰ ਇਹਨੂੰ ਨਾ ਡੰਡਾ ਖਿੱਚ ਕੇ ਰੱਖੀ।
ਉਹ ਤੁਸੀਂ ਟੈਨਸ਼ਨ ਨਾ ਲਓ, ਇਹ ਤਾਂ ਤੁਸੀਂ ਦੇਖਦੇ ਜਾਓ, ਤੱਕੜੇ 'ਚ ਵਲ ਰਹਿ ਜੂ, ਇਹਦੇ 'ਚ ਵਲ ਨਹੀਂ ਰਹਿਣਾ। ਤੁਸੀਂ ਟੈਨਸ਼ਨ ਨਾ ਲਓ।
ਤੇ ਜਮਾ ਮੇਰੀ ਧੀ ਜਮਾ ਤੂੰ ਮੇਰੇ ਹੱਕ ਨੂੰ ਹੈ ਤੇ ਜਮਾ ਸਿੱਧਾ ਕਰਦੀ ਉਹਨੂੰ ਚੰਗਾ।
ਨਹੀਂ ਨਹੀਂ, ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਪੂਰਾ ਪੂਰਾ ਧਿਆਨ ਰੱਖਣਾ ਉਹਦਾ।
ਅੱਜ ਮੇਰਾ ਸਿਰ ਖੂਨ ਵੱਧ ਗਿਆ।
ਅੱਛਾ।
ਹਾਂ, ਜਦੋਂ ਮੈਂ ਆਉਂਦੀ ਪੁੱਤ, ਜਦੋਂ ਫਿਰ ਉਹੀ ਗੱਲ ਘਰੇ ਕੁਛ ਦੀਂਦਾ ਨਹੀਂ ਸੀਗਾ ਮੈਨੂੰ, ਆ ਕੇ ਬਸ ਐਂ ਚੁੱਪ ਕਰਕੇ ਜੀ ਪੁੱਤ ਅੱਖਾਂ ਜਿਹੀਆਂ ਪੂੰਝ ਕੇ ਬਹਿ ਜਾਂਦੀ, ਕੀ ਕਰਾਂ ਫਿਰ। ਆਹ ਤੇਰਾ ਪਿਓ ਤਾਂ ਉਹਦੀ ਸਾਈਡ ਲੈ ਲੈਂਦਾ ਸੀਗਾ।
ਕੋਈ ਗੱਲ ਨਹੀਂ।
ਹਾਂ, ਜਿਉਂਦੀ ਵਸਦੀ ਰਹਿ ਪੁੱਤ ਧੀਏ ਤੂੰ, ਮੈਂ ਤਾਂ ਦੇਖ ਕੇ ਬਾਹਲੀ ਖੁਸ਼ੀ ਚੜੀ ਹੈ ਤੈਨੂੰ।
ਕੋਈ ਗੱਲ ਨਹੀਂ ਮੰਮੀ।
ਹਾਂ, ਤੇ ਹੋਰ ਪੁੱਤ ਕੁਛ ਖਾਣਾ ਪੀਣਾ ਹੈ ਤੂੰ?
ਨਹੀਂ, ਬਸ ਮੈਂ ਖਾ ਰਹੀ ਸੀ ਤਾਂ ਵੈਸੇ ਰੋਟੀ, ਉਹੀ ਬਹਿ ਗਏ ਸੀ, ਉਹ ਬਾਹਰੇ ਮੀਂਹ ਪਈ ਜਾਂਦਾ ਸੀ, ਉਹ ਕਹਿੰਦੇ ਜਾਣਾ ਵਾ, ਚੱਲ ਕੋਈ ਨਾ ਬਾਅਦ ਚ ਵਗ।
ਸੰਗੀ ਨਾ ਪੁੱਤ, ਤੇਰੇ ਹੀ ਘਰ ਆ ਇਹ ਚੰਗਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਜਿਹੜਾ ਕੁਛ ਮਰਜ਼ੀ ਖਾਈ ਪੀਂ ਚੱਕ ਕੇ, ਤੇ ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ ਬਣਾਈ ਚੰਗਾ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ।
ਹਾਂ, ਕਿਤੇ ਤੂੰ ਕਹਿ ਦੇਂਗੀ ਮੇਰੀ ਮੰਮੀ ਲੜੂਗੀ ਆ ਕੇ, ਤੇਰੇ ਨਾਲ ਨਹੀਂ ਲੜਦੀ ਮੈਂ।
ਨਹੀਂ ਨਹੀਂ, ਬਾਕੀ ਤੁਸੀਂ ਟੈਨਸ਼ਨ ਨਾ ਲਓ, ਹੁਣ ਮੈਂ ਆਪਣੇ ਆਪ ਸਾਂਭ ਲਊ ਸਾਰਾ ਕੁਛ।
ਹਾਂ।
ਤੇ ਤੁਸੀਂ ਨਾਲੇ ਕੰਮ ਨੂੰ ਹੱਥ ਨਾ ਲਾਇਆ ਕਰੋ, ਮੈਂ ਆਪੇ ਕਰ ਲਿਆ।
ਚੱਲ ਠੀਕ ਹੈ ਪੁੱਤ। ਉਹ ਚੱਲ ਪੁੱਤ ਆਏਂ ਆ, ਮੇਰਾ ਨਾ ਕੰਮ ਕਰਿਆ ਹੋਇਆ ਮੈਥੋਂ ਟਿਕਿਆ ਨਹੀਂ ਜਾਂਦਾ, ਕਰਾ ਦਿਆ ਕਰੂੰ।
ਹਾਂ।
ਤੂੰ ਤਾਂ ਮੇਰੀ ਫਿਰਦੂ ਹੋਈ ਸੋਹਣੀ ਲੱਗਦੀ ਹੈ ਵਿਹੜੇ 'ਚ।
ਨਹੀਂ ਨਹੀਂ, ਕੋਈ ਨਾ, ਮੈਂ ਤੇ ਦੀਦੀ ਅਸੀਂ ਦੋਨੇ ਰਲ ਕੇ ਕਰ ਲਿਆ ਕਰਾਂਗੇ।
ਹਾਂ ਹਾਂ ਠੀਕ ਹੈ, ਚੱਲ ਠੀਕ ਆ, ਕੋਈ ਨਹੀਂ। ਕੀ ਹੋ ਗਿਆ ਤੈਨੂੰ?
ਕੁਛ ਨਹੀਂ, ਬਸ ਵੈਸੇ ਹੀ।
ਕੀ ਠੀਕ ਆ ਤੂੰ?
ਹਾਂ, ਠੀਕ ਹੈ, ਠੀਕ ਹੈ।
ਹੈਂ, ਰੋਟੀ ਰੋਟੀ ਖਾ ਲਈ ਦੀ?
ਵੈਸੇ ਹੀ। ਨਹੀਂ, ਅੱਜ ਭੁੱਖ ਨਹੀਂ ਸੀ।
ਕਿਉਂ?
ਵੈਸੇ ਮੈਂ ਚੱਲ ਕ- ਐਂ ਬਰਤਨ ਸਾਫ਼ ਕਰਕੇ ਤੇ ਮੈਂ ਕੱਪੜੇ ਧੋ।
ਤੂੰ ਕੰਮ ਛੱਡ, ਚੱਲ ਪਹਿਲਾਂ ਇੱਧਰ ਆ, ਰੋਟੀ ਖਾ ਤੂੰ।
ਨਹੀਂ ਨਹੀਂ, ਕੋਈ ਕੋਈ ਨਾ, ਚੱਲ ਠੀਕ ਹੈ, ਮੈਂ ਕੱਪੜੇ ਕੱਪੜੇ
ਤੇ ਇੱਧਰ ਆ, ਤੈਨੂੰ ਕੀ ਕਹੀ ਜਾਂਦਾ ਮੈਂ, ਗੱਲ ਨਹੀਂ ਸੁਣਦੀ ਤੂੰ। ਮਾੜਾ ਧਿਆਨ ਨਾਲ ਚੱਲ। ਹੂੰ।
ਆਹ ਕੀ ਹੋ ਰਿਹਾ?
ਉਹ ਕੁਛ ਨਹੀਂ।
ਛੱਡ ਇਹਨੂੰ।
ਕੀ ਆ, ਕੀ ਬਦਤਮੀਜੀ ਆ?
ਦੱਤ ਬਦਤਮੀਜੀ ਕੀ ਹੈ? ਮੈਂ ਤੁਹਾਨੂੰ ਇਹ ਕਿਹਾ ਸੀਗਾ ਵੀ ਬਾਹਰ ਗੇੜਾ ਮਾਰਿਆ ਵੋ ਮੋਟਰ ਤੇ, ਤਾਂ ਤੁਸੀਂ ਇਹਨੂੰ ਫੜੀ ਆਉਂਦੇ ਹੋ ਨਾ।
ਉਹ ਯਾਰ ਬਿਮਾਰ ਆ ਇਹ, ਸਿੱਟੀ ਥੋੜੀ ਹੋਈ ਆ, ਤੂੰ ਐ ਕਰਦੀ ਹੈਗੀ।
ਬਿਮਾਰ ਨੂੰ ਕਿਹੜਾ ਨੂੰ ਬਿਮਾਰੀ ਪਈ ਆ? ਨਾਰਮਲ ਹੀ ਹੋਊਗੀ ਬਿਮਾਰ।
ਨਾਰਮਲ ਨੂੰ ਤੂੰ ਚੱਲ ਜਾ ਕੇ ਅੰਦਰ ਆਰਾਮ ਕਰ ਪਹਿਲਾਂ, ਤੂੰ ਜਾ, ਇਹਦਾ ਬੋਲੀ ਜਾਊ।
ਤੂੰ ਜਾ।
ਆਹ ਕੀ ਗੱਲ ਆ ਗਈ?
ਗੱਲ ਕੀ ਆ? ਤੁਹਾਨੂੰ ਮੈਂ ਕਿਹਾ ਸੀ ਵੀ ਮੀਂਹ ਪਈ ਜਾਂਦਾ, ਜਾ ਕੇ ਪਹਿਲਾਂ ਗੇੜਾ ਮਾਰਿਓ, ਮੁੜ ਕੇ ਤੁਹਾਨੂੰ ਮੈਂ ਬਾਜ਼ਾਰ 'ਚ ਤੋਰਨਾ ਦੀ।
ਉਹ ਵਗ ਜੂੰਗਾ ਹੁਣ, ਸਾਰੇ ਕੰਮ ਮੈਂ ਕਰਦਾ ਹੀ ਆ। ਆ ਤੂੰ ਉਹਦੇ ਸਾਹਮਣੇ ਕੀ ਜਲੂਸ ਕੱਢਦੀ ਹੈਗੀ?
ਕਿਉਂ? ਕਿਹੜਾ ਪ-
ਤੇਰੇ ਤੋਂ ਪਹਿਲਾਂ ਹੀ ਹੋਈ ਆ, ਵੱਡੀ ਆ ਉਹ, ਤੈਨੂੰ ਵੱਧ ਹੱਕ ਬਣਦਾ ਉਹਦਾ ਇੱਥੇ।
ਵੱਡੀ ਨੂੰ ਉਹ ਕਰੀ, ਮੇਰੀ ਭੈਣ ਨਹੀਂ ਹੈਗੀ ਜਾਂ ਮੇਰੀ ਕੋਈ ਦਰਾਣੀ ਜਠਾਣੀ ਨਹੀਂ ਹੈਗੀ, ਉਹ ਸੌਕਣ ਆ ਮੇਰੀ, ਠੀਕ ਆ ਨਾ?
ਮਾੜਾ ਜਿਹਾ ਮੂੰਹ ਸੰਭਾਲ ਕੇ ਬੋਲਿਆ ਕਰ ਇਹ ਗੱਲ।
ਮੂੰਹ ਸੰਭਾਲਣ ਦੀ ਜ਼ਰੂਰਤ ਮੈਨੂੰ ਨਹੀਂ, ਸਿਰਫ ਤੈਨੂੰ ਆ, ਠੀਕ ਆ?
ਇਹ ਤੈਨੂੰ ਨਾਲੇ ਵਿਆਹ ਤੋਂ ਪਹਿਲਾਂ ਵੀ ਪਤਾ ਸੀਗਾ ਵੀ ਉਹ ਹੈਗੀ ਐ ਇਸ ਘਰ 'ਚ, ਉਹ ਇਹ ਵੀ ਮਾਲਕਣ ਐ ਇਸ ਘਰ ਦੀ। ਇਹ ਨਹੀਂ ਮਤਲਬ ਉਹ ਹੁਣ ਸਿੱਟੀ ਨਹੀਂ ਹੋਈ, ਕੋਈ ਨੌਕਰਾਣੀ ਨਹੀਂ ਹੈਗੀ ਇੱਥੇ।
ਨੌਕਰਾਂ ਦਾ ਫਿਰ ਇਹਦਾ ਮਤਲਬ ਮੈਂ ਆ ਨਾ ਸਾਰਾ ਦਿਹਾੜੀ ਤਾਂ ਤੁਹਾਡਾ ਕੰਮ ਕਰਦੀ ਐ।
ਯਾਰ ਕੰਮ ਕਿੰਨਾ ਗਾ, ਤੁਸੀਂ ਦੋਨੇ ਜਣੀਆਂ ਮਿਲ ਕੇ ਨਹੀਂ ਰਹਿ ਸਕਦੀਆਂ? ਉਹ ਵੀ ਤਾਂ ਕੰਮ ਕਰਦੀ ਆ ਬਰੋਬਰ, ਉਹ ਕਿਹੜਾ ਵਿਹਲੀ ਪਈ ਰਹਿੰਦੀ ਆ?
ਮਿਲ ਮਿਲ ਕੇ ਕਾਹਦੇ ਲਈ ਰਹਿ ਮੈਂ ਉਹਦੇ ਨਾਲ? ਮੈਂ ਆਪਣਾ ਬੰਦਾ ਹੁਣ ਉਹਦੇ ਨਾਲ ਥੋੜੀ ਰੱਖਾਂ, ਉਹ ਕਰਨ ਦੇਣਾਗਾ।
ਉਹ ਯਾਰ ਤੁਹਾਡੀਆਂ ਗੱਲਾਂ ਨਾ, ਮੈਂ ਪਹਿਲਾਂ ਇਹ ਗੱਲਾਂ ਤੋਂ ਡਰਦਾ ਸੀਗਾ ਜਿਹੜੀਆਂ ਤੂੰ ਕਰਦੀਆਂ, ਉਹਦਾ ਬੈਠੇ ਰਹੋ ਯਾਰ ਘਰੇ ਚੁੱਪ ਕਰ।
ਤੂੰ ਜਾ ਕੰਮ ਕਰ ਆਪਦਾ, ਇਹਦੇ ਨਾਲ ਤਾਂ ਮੈਂ ਦੇਖਦੀ ਆ।
ਸੋਚ ਸਮਝ ਕੇ ਫੈਸਲਾ ਲੈ ਲੈਣਾ, ਸੋਚ ਸਮਝ ਕੇ ਫੈਸਲਾ ਲੈ ਲੈਣਾ, ਸੋਚ ਸਮਝ ਕੇ ਫੈਸਲਾ ਲੈ ਲੈਣਾ, ਸੋਚ ਸਮਝ ਕੇ ਫੈਸਲਾ ਲੈ ਲੈਣਾ।
ਖੜ ਜਾ ਖੜ ਜਾ, ਇਹਦੇ ਨਾਲ ਤਾਂ ਮੈਂ ਦੇਖਦੀ ਆ। ਅੰਦਰ ਬਹਿ ਗਈ ਮਹਾਰਾਣੀ ਜਾ ਕੇ।
ਕੀ ਹੋ ਗਿਆ ਦੀਦੀ?
ਨਾ ਤੂੰ ਗੱਲ ਸੁਣਨੀ ਮੇਰੀ? ਹੈਂ, ਮੇਰੀ ਗੱਲ ਸੁਣ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਗਾ ਵੀ ਤੂੰ ਉਹਦੇ ਲਵੇ ਨਾ ਲੱਗਿਆ ਕਰ, ਤੂੰ ਸੁਣਦੀ ਕਿਉਂ ਨਹੀਂ ਹੁੰਦੀ?
ਆ ਦੀਦੀ ਬਾਂਹ ਛੱਡ। ਦੀਦੀ ਦਰਦ ਹੁੰਦਾ, ਬਾਂਹ ਛੱਡੋ। ਦੀਦੀ ਬਾਂਹ ਤੇ ਛੱਡ ਦੋ।
ਬਾਂਹ ਛੱਡ ਦੇ ਤੇਰੀ।
ਦੀਦੀ ਮੇਰੀ ਗਲਤੀ ਕੀ ਆ?
ਹਜੇ ਪੁੱਛਦੇ ਗਲਤੀ ਕੀ ਆ? ਤੂੰ ਡਰਾਮੇ ਕਰਦੀ ਆ ਬਿਮਾਰ ਹੋਣ ਦੇ, ਹੈਂ, ਉਹਦੇ ਸਾਹਮਣੇ। ਤੇ ਉਹਨੂੰ ਤਾਂ ਮੈਂ ਬਾਜ਼ਾਰ ਤੋਰਨਾ ਸੀ, ਤੂੰ ਉਹਨੂੰ ਆਪਦੇ ਕੋਲੇ ਲੈ ਕੇ ਖੜ ਗਈ, ਬੜੀਆਂ ਜੱਫੀਆਂ ਪਾ ਕੇ ਤੁਰੀ ਆਉਂਦੀ ਸੀ। ਤੇਰਾ ਹੁਣ ਉਹਦੇ ਨਾਲ ਕੀ ਰਿਸ਼ਤਾ ਮੈਨੂੰ ਦੱਸੀ?
ਦੀਦੀ ਰਿਸ਼ਤਾ ਕਿਉਂ ਨਹੀਂ ਹੈਗਾ? ਮੈਂ ਇਸ ਘਰ 'ਚ ਪਹਿਲਾਂ ਆਈ ਹਾਂ ਦੀਦੀ, ਰਿਸ਼ਤਾ ਤਾਂ ਮੇਰਾ ਉਹਦੇ ਨਾਲ ਇਦਾਂ ਹੀ ਰਹੂਗਾ।
ਅੱਛਾ, ਇਹਦਾ ਮਤਲਬ
ਨਾਲੇ ਇਹ ਗੱਲ ਤਾਂ ਡੈਡੀ ਨੇ ਕਹਿ ਕੇ ਕਿਹਾ ਸੀ ਸਾਨੂੰ ਵੀ ਤੁਹਾਨੂੰ ਕਿਹੜਾ ਘਰੋਂ ਕੱਢ ਰਹੇ ਹਾਂ ਜੇ ਅਸੀਂ ਦੂਜਾ ਵਿਆਹ ਵੀ ਕਰ ਰਹੇ ਹਾਂ।
ਮੇਰੀ ਗੱਲ ਸੁਣ ਲੈ, ਆਪਣੀ ਔਕਾਤ 'ਚ ਰਹਿ, ਠੀਕ ਆ ਨਾ? ਇਸ ਘਰ ਨੂੰ ਵਾਰਿਸ ਮੈਂ ਦੇਣਾ, ਠੀਕ ਆ ਨਾ? ਤੇ ਮੈਨੂੰ ਕਿੰਨੇ ਦਿਨ ਹੋ ਗਏ ਮੈਂ ਤੇਰੇ ਮੂੰਹ ਕੰਨ ਦੇਖੀ ਜਾਂਦੀ ਆ, ਮੈਂ ਕੁਝ ਬੋਲਦੀ ਨਹੀਂ ਸੀ। ਚਲ ਕੋਈ ਗੱਲ ਨਹੀਂ, ਮੈਂ ਦੇਖ ਲੈਂਦੀ ਸੀ। ਤੇ ਮੈਨੂੰ ਮੰਮੀ ਜੀ ਬਹੁਤ ਰੋਕਦੇ ਸੀ, ਇਹਨੂੰ ਇਹ ਤੋਂ ਦੂਰ ਰੱਖ, ਐਂ ਕਰ, ਬਾਹ ਕਰ। ਪਰ ਮੈਂ ਇਹ ਸੋਚਦੀ ਸੀ ਉਹਨਾਂ ਦੀ ਇੱਧਰ ਦੀ ਸੁਣ ਲਈ, ਇੱਧਰ ਦੀ ਕੱਢਤੀ। ਪਰ ਅੱਜ ਮੈਂ ਆਪਣੀਆਂ ਅੱਖਾਂ ਨਾਲ ਵੇਖ ਲਿਆ। ਅੱਜ ਮੈਂ ਤੈਨੂੰ ਬਾਰ-ਬਾਰ ਕਹਿੰਦੀ ਆ, ਠੀਕ ਆ ਨਾ, ਕਿ ਤੂੰ ਸਮਝ ਸਮਝ ਕੇ ਰਹਿ। ਬਸ ਸੁਣ ਗਿਆ?
ਦੀਦੀ ਵਾਰਸ ਤੁਸੀਂ ਦੇਣਾ ਹੈ, ਪਰ ਔਕਾਤ 'ਚ ਮੈਂ ਹੈਗੀ ਆ, ਮੈਂ ਬਰਦਾਸ਼ਤ ਕਰਦੀ ਆ। ਮੇਰੀ ਚੁੱਪ ਦਾ ਨਜਾਇਜ਼ ਫਾਇਦਾ ਨਾ ਚੱਕੋ। ਮੈਂ ਸਿਰਫ ਤਾਂ ਨਹੀਂ ਬੋਲਦੀ ਵੀ ਚਲੋ ਇਹ ਸਾਡੇ ਘਰਦਿਆਂ ਦਾ ਫੈਸਲਾ ਹੈਗਾ।
ਗੱਲ ਮੈਨੂੰ ਇਸ ਗੱਲ ਦਾ ਨਹੀਂ ਪਤਾ, ਠੀਕ ਆ ਨਾ, ਕਿਉਂਕਿ ਹੁਣ ਇਸ ਘਰ ਦੇ ਵਿੱਚ ਮੈਂ ਆ, ਚਾਹੇ ਵੱਡੀ ਸਮਝ ਚਾਹੇ ਛੋਟੀ ਸਮਝ, ਇਸ ਘਰ ਦੇ ਵਿੱਚ ਹੁਣ ਤੇਰੀ ਬਸ ਓਨੀ ਕੀ ਜਗ੍ਹਾ ਗਈ ਜਿੱਥੋਂ ਤੱਕ ਸੀਗੀ ਤੇਰੀ, ਮੰਨ ਲੈ ਸੀਗੀ, ਤੇ ਹੁਣ ਅੱਜ ਤੋਂ ਬਾਅਦ ਮੇਰੀ ਆ, ਕਿਉਂਕਿ ਇਸ ਘਰ ਨੂੰ ਮੈਂ ਵਾਰਸ ਦੇਣਾ। ਮੰਮੀ ਜੀ ਨੂੰ ਪੋਤੇ ਦੀ ਲੋੜ ਆ, ਤੇ ਉਹ ਤੋਂ ਇੱਥੋਂ ਤਾਂ ਹੋ ਨਹੀਂ ਸਕਿਆ, ਕਿੰਨੇ ਸਾਲ ਹੋ ਗਏ।
ਦੀਦੀ ਇੱਕ ਗੱਲ ਆਖਾਂ, ਉਹ ਤੋਂ ਡਰ ਕੇ ਗੱਲ ਕਰਨੀ ਚਾਹੀਦੀ ਹੈ। ਬਾਹਲਾ ਹੰਕਾਰ ਨਾ ਬੰਦੇ ਨੂੰ ਮਾੜਾ ਹੁੰਦਾ ਹੈ।
ਵੱਡੀ ਆਈ ਮੈਨੂੰ ਹੰਕਾਰ ਦੱਸਣ ਵਾਲੀ।
ਕਿਵੇਂ ਬੰਟੀ ਪੁੱਤਰਾ ਇੱਥੇ ਬੈਠਾ ਐ ਸੁਸਤ ਜਿਹਾ ਹੋਇਆ ਹੈ, ਕੀ ਗੱਲ ਹੋ ਗਈ?
ਯਾਰ ਬਾਪੂ, ਤੁਸੀਂ ਤਾਂ ਜਿਹੜੇ ਕੰਡੇ ਬੀਜ ਕੇ ਰੱਖਤੇ ਨਾ, ਉਹ ਮੈਨੂੰ ਪਤਾ ਹੁਣ ਮੈਂ ਕਿਵੇਂ ਚੁਗਦਾ ਫਿਰਦਾ।
ਹਾਂ, ਉਹ ਫੇਰ ਕੀ ਹੋ ਗਿਆ? ਇਹ ਜ਼ਮਾਨੇ 'ਚ ਆਹ ਕੁਛ ਚੱਲਦਾ ਹੀ ਹੁੰਦਾ ਹੈ।
ਚੱਲਦਾ ਕਾਹਨੂੰ ਹੁੰਦਾ ਯਾਰ, ਇੰਨਾ ਨਹੀਂ ਹੁੰਦਾ ਹੁਣ ਘਰੇ ਦਾ ਮੇਰੇ ਤਾਂ ਵੜਨ ਨੂੰ ਜੀ ਨਹੀਂ ਕਰਦਾ।
ਹਾਂ, ਕੋਈ ਗੱਲ ਨਹੀਂ, ਉਹ ਤੂੰ ਟੈਨਸ਼ਨ ਨਾ, ਚੱਲ ਘਰੇ ਚੱਲ, ਆਪਾਂ ਬਹੂਆਂ ਨੂੰ ਮੈਂ ਸਮਝਾਉਣਾ। ਦੇਖ, ਤੇਰੀ ਮਾਂ ਦਾ ਇੰਨਾ ਰੁੱਖਾ ਸੁਭਾਅ ਸੀ, ਗਰਮ ਸੀਗੀ, ਸਾਰੀ ਉਮਰ ਮੈਂ ਵੀ ਕੱਢੀ ਆ ਉਹਦੇ ਨਾਲ ਹੈ।
ਉਹ ਤਾਂ ਬੇਬੇ ਤੋਂ ਵੀ ਚੜ੍ਹਦੀ ਆ ਹਜੇ, ਬੇਬੇ ਦਾ ਕਿਸੇ ਹਿਸਾਬ 'ਚ ਆਈ ਜਾਂਦੀ ਸੀ, ਉਹ ਤਾਂ ਉਹ ਤੋਂ ਵੀ ਆ।
ਤੂੰ ਐਵੇਂ ਨਾ ਟੈਨਸ਼ਨ ਲੈ। ਹੈਂ? ਅੱਛਾ,
ਹੂੰ, ਜਦੋਂ ਤੈਨੂੰ ਮੈਂ ਦੱਸਿਆ ਸੀ ਨਾ ਵੀ ਮੈਂ ਜੇ ਚੱਲ ਵਿਆਹ ਕਰਾ ਵੀ ਲਊਂ ਪਰ ਮੈਂ ਉਹਨੂੰ ਛੱਡਦਾ ਨਹੀਂ।
ਹਾਂ,
ਹੁਣ ਉਹੀ ਗੱਲਾਂ ਬਸ ਤੈਨੂੰ ਮੈਂ ਕਹਿੰਦਾ ਹੁੰਦਾ ਸੀ ਵੀ ਇਹ ਗੱਲਾਂ ਕਹਿਣੀਆਂ ਸੌਖੀਆਂ ਨੇਗੀਆਂ, ਇਹਨਾਂ ਦੇ ਜਿਹੜੇ ਹੁੰਦੀਆਂ ਨੇ ਨਾ ਉਦੋਂ ਪਤਾ ਲੱਗਦਾ।
ਚੱਲ ਕੋਈ ਨਹੀਂ ਪੁੱਤਰਾ, ਆਪਾਂ ਘਰੇ ਬਹਿ ਕੇ ਉਹ ਕਰਦੇ ਆ, ਪਰਿਵਾਰ 'ਚ ਸਮਝਾਉਣੇ ਆ ਉਹਨਾਂ ਨੂੰ, ਉਹ ਕਰਾਂਗੇ ਆਪਾਂ, ਮਸਲਾ ਕਰਾਂਗੇ ਇਸ ਗੱਲ ਦਾ ਵੀ। ਚੱਲ ਘਰੇ ਚੱਲ ਜੀ, ਆ ਜਾ।
ਲੈ ਸਬਜ਼ੀ ਬਣ ਗਈ, ਸਬਜ਼ੀ ਤਾਂ ਬਣ ਗਈ।
ਸ਼ਾਬਾਸ਼ ਏ, ਸ਼ਾਬਾਸ਼ ਏ ਧੀਏ, ਧੀਏ ਰਾਣੀਏ, ਕੈਸੇ ਕਰਨ ਵਾਲੀ ਨਹੀਂ ਸੀ ਤੂੰ।
ਬਾਪੂ ਆ ਗਿਆ। ਬਾਪੂ ਕਿਵੇਂ ਆ ਗਿਆ?
ਤੈਨੂੰ ਮੈਂ ਕੀ ਤੇਰਾ ਮੋਢਾ ਭਰੋਸਾ ਕੀ ਕਰਾਂ, ਮੈਨੂੰ ਐਂ ਦੱਸ। ਮਾਂ ਪਿਓ ਦਾ ਕਾਗਜ਼ ਪਾ ਕੇ ਠੰਡ ਪੈ ਗਈ, ਦੱਸਿਆ ਵੀ ਨਹੀਂ ਤੈਨੂੰ, ਫੋਨ ਨਹੀਂ ਕਰਿਆ। ਮੈਨੂੰ ਗੁਆਂਢੀਆਂ ਦੀ ਕੁੜੀ ਨੇ ਦੱਸਿਆ, ਕਹਿੰਦੀ ਵੀ ਅਗਰ ਤੂੰ ਤਾਂ ਘਰੇ ਦੂਜਾ ਵਿਆਹ ਕਰਾ ਲਿਆ। ਕਿਉਂ ਧੀਏ, ਕੀ ਕਰਾਂ ਤੂੰ ਇਹ ਹਾਮੀ ਭਰ ਕੇ? ਤੂੰ ਸੌਖੀ ਨਹੀਂ ਰਹਿੰਦੀ ਇੱਥੇ, ਮੈਂ ਆਹ ਕੰਮ ਕਰਕੇ ਹੁਣ ਤੂੰ
ਬਾਪੂ ਜੀ ਇਹੋ ਜਿਹੇ ਬੋਲ ਕਾਹਤੋਂ ਬੋਲਦੇ ਹੋ ਤੁਸੀਂ?
ਬੋਲਦਾ ਨਾ। ਜੇ ਤੂੰ ਦੂਜੀ ਵਾਰ ਵਾਲੇ ਘਰ ਵਾਲੇ ਵਿਆਹ ਨੂੰ ਹਾਮੀ ਭਰਤੀ ਭਲਾ, ਤੇਰੇ ਮਾਂ ਪਿਓ ਦਾ ਢਿੱਡ ਪਤਾ ਕਿੰਨਾ ਤਪਦਾ।
ਬਾਪੂ ਤੁਸੀਂ ਆਪਦੀ ਜਗ੍ਹਾ ਤੇ ਸਹੀ ਹੋ, ਪਰ ਇਹਨਾਂ ਨੂੰ ਵੀ ਆਪਦੇ ਘਰੇ ਚਾਨਣ ਚਾਹੀਦੇ ਸੀ। ਹੁਣ ਕਿੰਨਾ ਕੁ ਚਿਰ ਮੇਰੇ ਆਸਰੇ ਬੈਠੇ ਰਹਿੰਦੇ, ਦੋ ਸਾਲ ਤਾਂ ਹੋ ਗਏ।
ਚਾਨਣ ਚਾਹੀਦਾ ਸੀ, ਤੂੰ ਤਾਂ ਚੁੱਲ੍ਹੇ ਜੋਕਰੀ ਰਹਿ ਗਈ, ਫਿਰ ਇਹਨਾਂ ਦੇ ਘਰੇ ਚਾਨਣ ਹੋ ਜੂ।
ਕੋਈ ਨਾ ਬਾਪੂ, ਕੰਮ ਕਰਨਾ ਕੋਈ ਮੈਂ ਕੱਸ ਜੂੰਗੀ।
ਘਰ ਦੇ ਵਿੱਚ ਤੇਰੀ ਕੁੱਖਣੀ ਭਾਗ ਲੱਗ ਜਾਂਦੀ ਏ। ਆਹ ਸਾਡੇ ਵੀ ਢਿੱਡ ਤੜਫਦੇ ਆ ਵੀ ਸਾਡੇ ਵੀ ਦ- ਪੋਤਾ ਦੋਤਾ ਦੋਤਾ ਹੈ ਨਹੀਂਗਾ। ਜੇ ਵੀ ਦੋਤਾ ਹੁੰਦਾ ਸੀ ਇਹਦੇ ਨਾਲ ਕਿ ਅਸੀਂ ਵੀ ਖੜਿਆ ਲੈਂਦੇ।
ਕੋਈ ਨਾ ਬਾਪੂ, ਆਏ ਤੂੰ ਬਹਿ ਜਾ, ਆਏ ਬੈਠ ਮੇਰੇ ਕੋਲੇ।
ਤੁਸੀਂ ਤਾਂ ਆ ਸੁੱਟ ਕੇ ਬਹਿ ਗਏ। ਮੈਂ ਨਹੀਂ ਬਹਿਣਾਗਾ, ਮੈਂ ਰਹਿਣਾ ਨਹੀਂ। ਮੈਂ ਤਾਂ ਬਸ ਇੱਕ ਆਈ ਕਹਿਣਾ, ਸਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਸੀ ਤੇਰੇ ਨਾਲ, ਜੇ ਇਹੀ ਗੱਲ ਹੈ।
ਚੱਲ ਬਾਪੂ ਕਾਹਨੂੰ, ਤੂੰ ਤਾਂ ਨਾ ਇਹ ਕਰ, ਚੱਲ ਦੂਜੇ ਦਾ ਤਾਂ ਮੈਂ ਉਹੀ ਨਹੀਂ ਕਰਦੀ।
ਧੀਏ, ਤੈਨੂੰ ਪਤਾ ਤੇਰਾ ਪਿਓ ਦਾ ਕਾਲਜਾ ਕਿੰਨਾ ਤੜਫਦਾ ਹੈ? ਤੇਰੀ ਮਾਂ ਦਾ ਤਾਂ ਮੈਂ ਤੋਂ ਵੱਧ ਤੜਫਦਾ ਹੈ, ਜਿਹਨੇ ਤੈਨੂੰ ਨੌ ਮਹੀਨੇ ਪੇਟ 'ਚ ਰੱਖ ਕੇ ਪਾਲਿਆ।
ਚੱਲ ਕੋਈ ਨਾ
ਮੈਂ ਤਾਂ ਖੇਤ ਕੰਮ ਕੰਮ ਕਰਦੀ, ਉਹਨੇ ਤੈਨੂੰ ਪਾਲਿਆ, ਸਾਰੀ ਉਮਰ ਤੇਰਾ ਉਹ ਕਰਿਆ। ਤੈਨੂੰ ਪਤਾ ਕਿੰਨੀ ਔਖੀ ਆ, ਤਾਂ ਆਈ ਨਹੀਂ ਸ਼ਰਮ ਦੀ ਮਾਰੀ, ਕਹਿੰਦੀ ਮੈਂ ਤਾਂ ਜਾਂਦੀ ਨਹੀਂ।
ਚੱਲ ਬਾਪੂ ਹੌਲੀ ਬੋਲ, ਜੇ ਸੁਣ ਲਿਆ ਫੇਰ ਕਲੇਸ਼ ਪੈ ਜੂਗਾ।
ਫਿਰ ਕਿ- ਅੱਗੇ ਕਿਹੜਾ ਕਲੇਸ਼ ਨਹੀਂ ਪਿਆ ਜਦੋਂ ਰਿਸ਼ਤਾ ਹੋਇਆ ਤੁਹਾਡੇ?
ਚੱਲ ਕੋਈ ਨਾ ਬਾਪੂ, ਤੂੰ ਹੌਲੀ ਬੋਲ।
ਚੱਲ ਫਿਰ ਮੈਂ ਤਾਂ ਮੁੜਦਾ, ਮੇਰੀ ਗੱਲ ਸੁਣ ਲੱਤੀ ਹੈ।
ਚਾਹ ਪੀ ਲੈ ਘੁੱਟ, ਪਾਣੀ ਲਿਆਉਣੀ ਆ ਮੈਂ।
ਨਹੀਂ, ਚਾਹ ਮੈਂ ਨਹੀਂ ਪੀਣੀ, ਮੈਂ ਕੁਛ ਨਹੀਂ ਪੀਣਾ। ਤੂੰ ਦੱਸ ਤਾਂ ਦਿੰਦੀ, ਫੋਨ ਕਰ ਦਿੰਦੀ ਵੀ ਸਾਡੇ ਘਰੇ ਆ ਕੁਛ ਹੁੰਦਾ, ਮੈਂ ਟਕਿਆਈ ਕਰ ਲੈਂਦਾ ਕਿ ਬਾਈ ਨਾਲ ਗੱਲ ਕਰ ਲੈਂਦਾ, ਕੁੜਮ ਨਾਲ ਆਪਦੇ ਨਾਲ ਗੱਲ ਕਰ ਲੈਂਦਾ। ਕੁੜਮਣੀ ਤਾਂ ਚਾਹੀਦੀ ਹੈਗੀ ਸੀ ਹੈਗੀ ਸੀ।
ਚੱਲ ਬਾਪੂ ਆ ਜਿਵੇਂ ਇਹਨਾਂ ਨੂੰ ਠੀਕ ਲੱਗਦਾ ਠੀਕ ਆ। ਮੈਂ ਦਾਲ ਬਣਾਈ ਬੈਠੀ ਆ, ਰੋਟੀ ਖਾ ਕੇ ਜਾ।
ਦਾ ਬਸ ਤੇਰੀ ਮਰਜ਼ੀ ਹੈ, ਜੇ ਮਰਜ਼ੀ ਕਰ ਲਓ ਭਈ, ਅਸੀਂ ਨਹੀਂ ਆਉਂਦੇ ਤੁਹਾਡੀ ਤਾਂ।
ਤੂੰ ਮੇਰੀ ਗੱਲ ਤਾਂ ਸੁਣ ਲੈ ਬਾਪੂ, ਆਏ ਰੋਟੀ ਖਾ ਕੇ ਜਾ ਵੜੀ।
ਨਹੀਂ ਧੀਏ, ਮੈਂ ਰੋਟੀ ਤਾਂ ਖਾ ਕੇ ਆਇਆ, ਤੇਰੀ ਮਾਂ ਮੈਨੂੰ ਉਡੀਕਦੀ ਹੋਊਗੀ। ਅਸੀਂ ਨਾ ਜਾਣਾ ਕਿਸੇ ਪਾਸੇ ਹੋਰ ਜ਼ਰੂਰੀ।
ਚਲ ਬਾਪੂ ਤੇਰੀ ਮਰਜ਼ੀ ਹੈ।
ਠੀਕ ਹੈ, ਆਪਦਾ ਭਾਈ ਦੇਖੋ ਸੌਖੇ ਬਸ ਔਖੇ ਬਸ, ਹੁਣ ਤੈਂ ਕਰਿਆ ਆਪਦੀਆਂ ਭੋਗੀ ਆਪੇ, ਅਸੀਂ ਨਹੀਂ ਆਉਣਾ ਗਾ।
ਠੀਕ ਹੈ ਬਾਪੂ, ਜਿਵੇਂ ਤੈਨੂੰ ਠੀਕ ਲੱਗਦਾ।
ਹਮ, ਫਿਰ ਆ ਜੀ ਤੈਂ ਆਪਦੇ ਹੱਥੇ ਕੰਡੇ ਬੀਜੇ ਆ, ਅਸੀਂ ਕਿਉਂ ਆ ਕੇ ਹੁਣ ਲੜਾਂਗੇ? ਜਾਂ ਤੇਰੀ ਆਪਦੀ ਕੁੜਮੀ ਨਾਲ ਮੈਂ ਕਿਉਂ ਲੜੂੰਗਾ, ਜਾਂ ਮੈਂ ਆਪਦੇ ਕੁੜਮੀ ਨਾਲ ਕਿਉਂ ਲੜੂੰਗਾ? ਹੁਣ ਮੈਂ ਪ੍ਰਾਹੁਣੇ ਨੂੰ ਕੀ ਕਹੂੰਗਾ ਦੱਸ?
ਕੋਈ ਨਾ ਬਾਪੂ, ਜਦੋਂ ਇਹਨਾਂ ਦਾ ਫੈਸਲਾ ਹੈਗਾ ਸਿਰ ਮੱਥੇ ਹੈਗਾ ਆਪਣਾ।
ਚੱਲ ਫਿਰ ਕੋਈ ਨਾ, ਕਬੂਲ ਕਰ ਲਾ, ਚੁੱਲ੍ਹੇ ਤੇ ਧਾਰਾਂ ਕੱਢੀ ਚੱਲਿਆ ਕਰ, ਦਾ ਗੋਹਾ ਸੁੱਟੀ ਚੱਲ ਸਾਰੀ ਉਮਰ।
ਚੱਲ ਕੋਈ ਨਾ ਬਾਪੂ, ਜੇ ਤੂੰ ਰੋਟੀ ਖਾਣੀ ਤਾਂ ਆ ਜਾ, ਨਹੀਂ ਤੇਰੀ ਮਰਜ਼ੀ।
ਨਹੀਂ, ਬਸ ਮੈਂ ਤਾਂ ਜਾਣਾ।
ਚੱਲ ਠੀਕ। ਬਣ ਗਈ ਦਾਲ ਵੀ ਥੱਲੇ ਲਾਈ ਗਈ।
ਬਾਬਾ ਸੁਣ ਲੈ ਮੇਰੀ, ਜਾਂ ਤਾਂ ਕਹਿੰਦੇ ਕੁੜੀ ਨੂੰ ਪੇਕਿਆਂ ਦਾ ਦੁੱਖ ਮਾਰਦਾ ਤੇ ਜਾਂ ਢਿੱਡ ਦਾ। ਰੱਬਾ ਤੂੰ ਤਾਂ ਮੈਨੂੰ ਦੋਨੇ ਦੇ ਦੇ। ਮੇਰੀ ਤਾਂ ਕੋਈ ਵੀ ਨਹੀਂ ਸੁਣਦਾ, ਨਾ ਮੇਰੀ ਇੱਥੇ ਕਦਰ ਹੈ। ਜਿਹੜੀ ਮਾੜੀ ਮੋਟੀ ਪੇਕੀ ਸੀ ਉਹ ਵੀ ਖਤਮ ਹੋ ਗਈ। ਇੰਨੀਆਂ ਝੋਲੀਆਂ ਭਰਦਾ ਪਰਮਾਤਮਾ, ਮੇਰੀ ਝੋਲੀ ਭਰਨ ਵਾਰੀ ਤੈਨੂੰ ਕੀ ਹੁੰਦਾ ਹੈ? ਕੀ ਮੇਰੇ ਤੋਂ ਕੀ ਗੁਨਾਹ ਹੋ ਗਿਆ ਜਿਹੜਾ ਤੂੰ ਮੈਨੂੰ ਇੱਕ, ਇੱਕ ਜਵਾਕ ਵੀ ਨਹੀਂ ਦੇ ਸਕਦਾ? ਛੇ ਸਾਲ ਹੋ ਗਏ ਬਾਬਾ ਤੇਰੇ ਦਰ ਤੇ ਆਉਂਦੀ ਨੂੰ। ਕਿਹੜਾ ਹਸਪਤਾਲ ਆ ਜਿਹੜੇ ਮੈਂ ਗਈ ਨਹੀਂ ਹਸਪਤਾਲ 'ਚ, ਜਾਂ ਜੇ- ਕਿਹੜਾ ਗੁਰਦੁਆਰਾ ਜਿੱਥੇ ਮੈਂ ਮੱਥਾ ਨਹੀਂ ਟੇਕਿਆ? ਕਿੱਥੇ ਗਲਤੀ ਰਹਿ ਗਈ ਪਰਮਾਤਮਾ, ਇੱਕ ਜਵਾਕ ਦੇ ਦੇ ਮੈਨੂੰ, ਵਸਦਿਆਂ 'ਚ ਕਰ ਦੇ।
ਚਾਦਰ ਨਾ ਸਾਰੀ ਇਕੱਠੀ ਕਰ ਦਿੰਦੇ ਨੇ, ਜਵਾਕਾਂ ਵਾਂਗੂ ਛਾਲਾਂ ਮਾਰਦੇ ਨੇ। ਮੰਮੀ ਵੀ ਨੀ ਕੁਛ ਕਹਿੰਦੀ ਹੈਗੀ ਉਹਨਾਂ ਨੂੰ। ਹਾਏ, ਚੱਕਰ ਜਿਹਾ ਕਿਵੇਂ ਆਉਣ ਲੱਗ ਗਿਆ ਮੈਨੂੰ। ਆਏ
ਮੈਂ ਮਰ ਜਾ, ਕੀ ਹੋ ਗਿਆ? ਕਿਵੇਂ ਉਲਟੀਆਂ ਜਿਹੀਆਂ ਕਰੀ ਜਾਂਦੀ ਆ?
ਮੰਮੀ, ਮੈਨੂੰ ਚੱਕਰ ਆਈ ਜਾਂਦਾ।
ਚੱਕਰ ਆ ਜਾਂਦੇ? ਕੀ ਹੋ ਗਿਆ ਸੀ? ਤੂੰ ਆ ਅੰਦਰ ਬਹਾ, ਮੈਂ ਤੈਨੂੰ ਮੰਜੇ ਤੇ ਆ ਚੱਲੀ, ਉੱਥੇ ਕਰਦੇ ਆਂ ਗੱਲ ਆਪਾਂ। ਇੱਧਰ ਤੁਰ ਆ ਜਾ। ਤੂੰ ਮੈਨੂੰ ਤਾਂ ਦੱਸ ਜਾਂਦੀ ਕੀ ਕਰਦੀ ਸੀਗੀ।
ਕੁਛ ਨੀ,
ਮੈਂ ਕਰਾਂ ਦੀ ਕੰਮ ਤੇਰੇ ਨਾਲ। ਇੱਥੇ ਬੈਠ ਮੰਜੇ ਤੇ, ਉਰ ਬੈਠ, ਪਾਣੀ ਪਿਆ ਮੈਂ ਤੈਨੂੰ। ਤੂੰ ਬਾਹਲੇ ਪੰਗੇ ਜਿਹੇ ਨਾ ਲਿਆ ਕਰ ਕੰਮ ਨਾਲ। ਆ ਫੜ ਪਾਣੀ ਪੀ।
ਕੁਛ ਮੈਂ ਚਾਦਰ ਸੈੱਟ ਕਰੀ ਜਾਂਦੀ ਸੀ।
ਮੈਂ ਆਪੇ ਕਰ ਦਿੰਦੀ। ਕਿਵੇਂ ਹੁਣ
ਠੀਕ ਆ ਮੰਮਾ।
ਕੀ ਹੋ ਗਿਆ?
ਉਹੀ ਬਸ ਉਲਟੀ ਜਿਹਾ, ਬਸ ਘਬਰਾਹਟ ਜਿਹੀ ਹੋਈ ਜਾਂਦੀ ਆ, ਚੱਕਰ ਜਿਹੇ ਆਈ ਜਾਂਦੇ ਆ ਮੈਨੂੰ।
ਮੈਨੂੰ ਐਂ ਲੱਗਦਾ ਪ੍ਰਮਾਤਮਾ ਸੁਣੂਗਾ, ਆਪਣੀ ਬਾਂਹ ਫੜੂਗਾ, ਹੈ ਨਾ ਪ੍ਰਮਾਤਮਾ?
ਪਤਾ ਨਹੀਂ ਮੰਮੀ ਮੈਨੂੰ
ਨਹੀਂ ਆਈ ਹੋਊ ਪੁੱਤ, ਪਹਿਲਾਂ ਲੱਗ ਜਾਂਦੇ ਉਲਟੀਆਂ ਉਲਟੀਆਂ ਚੱਕਰ ਜਿਹੇ ਆਉਣ ਲੱਗ ਜਾਂਦੇ ਆ।
ਚੱਕਰ ਆਈ ਜਾਂਦਾ ਮੰਮੀ ਮੈਨੂੰ।
ਮੈਨੂੰ ਤਾਂ ਐਂ ਲੱਗਦਾ ਵੀ ਪ੍ਰਮਾਤਮਾ ਨੇ ਮੇਰੀ ਸੁਣ ਲਈ, ਖੁਸ਼ਖਬਰੀ ਆਊਗੀ। ਪ੍ਰੀਤ ਚੱਲ ਤੈਨੂੰ ਦਵਾਈ ਦਵਾ ਕੇ ਲਿਆ, ਮਾਂ ਚੱਲੀਏ ਭੱਜਾ। ਤਿੰਨ ਵਾਲੀ ਬੱਸ ਆਉਣ ਵਾਲੀ ਐ।
ਕਿੱਥੇ ਮੰਮੀ, ਮੈਨੂੰ ਚੱਕਰ ਆਈ ਜਾਂਦੇ ਆ, ਤੁਰਿਆ ਨੀ ਜਾਣਾ।
ਨਹੀਂ ਕੁਛ ਨਹੀਂ ਹੁੰਦਾ, ਮੈਂ ਤੇਰੇ ਨਾਲ ਚੱਲੂ ਪੁੱਤ। ਖੜੀ ਹੋ, ਉੱਠ ਉੱਠ ਕੇ। ਪ੍ਰਮਾਤਮਾ ਨੇ ਮਸਾਂ ਆਪਣੀ ਬਾਂਹ ਫੜੀ ਐ, ਕੋਈ ਨਹੀਂ, ਆ ਜਾ। ਚੱਲ ਪ੍ਰਮਾਤਮਾ, ਆਹ ਤਾਂ ਬਾਹਲੀ ਸੋਹਣੀ ਕੰਮ ਹੋਇਆ।
ਉਹਨਾਂ ਨੂੰ ਤਾਂ ਆ ਜਾਣ ਦਿੰਦੇ।
ਕੋਈ ਨਹੀਂ, ਉਹ ਆਪੇ ਆ ਜਾਣਗੇ, ਮੈਂ ਲੈ ਕੇ ਚੱਲਦੀ ਆ ਤੈਨੂੰ। ਉਹਨਾਂ ਦਾ ਕੀ ਪਤਾ, ਆ ਜਾਣਗੇ, ਕੋਈ ਗੱਲ ਨੀ।